ਤਹਿਸੀਲ ਫਗਵਾੜਾ ਦੇ ਅਧੀਨ ਆਉਂਦੇ ਪਿੰਡ ਅਠੌਲੀ ਦੇ ਮੈਪਲ ਇੰਟਰਨੈਸ਼ਨਲ ਪਬਲਿਕ ਸਕੂਲ ਵਿਖੇ ਪਹਿਲੀ ਅਥਲੈਟਿਕ ਮੀਟ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਸੁਰਿੰਦਰਪਾਲ ਸਿੰਘ, ਮਹਿਰਪ੍ਰਤੀ ਸਿੰਘ, ਗੁਰਪ੍ਰੀਤ ਸਿੰਘ ਖੱਗ, ਰੇਸ਼ਮ ਸਿੰਘ, ਪਾਇਨੀਅਰ ਇੰਟਰਨੈਸ਼ਨਲ ਪਬਲਿਕ ਸਕੂਲ ਰੁੜਕਾ ਕਲਾਂ ਤੋਂ ਪ੍ਰਿੰਸੀਪਲ ਬਲਵਿੰਦਰ ਕੌਰ ਨੇ ਸਾਂਝੇ ਤੌਰ ਤੇ ਸ਼ਿਰਕਤ ਕੀਤੀ। ਸਕੂਲ ਦੇ ਵਿਦਿਆਰਥੀਆਂ ਵੱਲੋਂ ਆਏ ਹੋਏ ਮੁੱਖ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ ਹੈ। ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਮਨਦੀਪ ਕੌਰ ਸਿਹੋਤਾ ਵੱਲੋਂ ਫੁੱਲਾਂ ਦੇ ਗੁਲਦਸਤੇ ਦੇ ਕੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ। ਆਏ ਹੋਏ ਮਹਿਮਾਨਾਂ ਵੱਲੋਂ ਸ਼ਮਾ ਰੌਸ਼ਨ ਕੀਤੀ ਗਈ ਹੈ। ਸਕੂਲ ਦੇ ਵਿਦਿਆਰਥੀਆਂ ਵੱਲੋਂ ਧਾਰਮਿਕ ਸ਼ਬਦ ਗਾਇਆ ਗਿਆ। ਵਿਦਿਆਰਥੀਆਂ ਦੇ ਵੱਖ-ਵੱਖ ਹਾਊਸ ਵੱਲੋਂ ਮਾਰਚ ਪਾਸਟ ਕੀਤਾ ਗਿਆ ਹੈ। ਸਕੂਲ ਦੇ ਪ੍ਰਿੰਸੀਪਲ ਵੱਲੋਂ ਇੱਕ welcome speech ਕੀਤੀ ਗਈ ਹੈ। ਆਏ ਹੋਏ ਮਹਿਮਾਨਾਂ ਵੱਲੋਂ ਅਥਲੈਟਿਕ ਮੀਟ ਨੂੰ ਸ਼ੁਰੂ ਕਰਵਾਇਆ ਗਿਆ। ਸਕੂਲ ਦੇ ਨਰਸਰੀ ਤੋਂ 8ਵੀਂ ਤੱਕ ਦੇ ਵਿਦਿਆਰਥੀਆਂ ਨੂੰ ਅਥਲੈਟਿਕ ਮੀਟ ਵਿੱਚ ਹਿੱਸਾ ਲਿਆ ਹੈ, ਜਿਸ ਵਿੱਚ ਅਥਲੈਟਿਕ ਮੀਟ ਵਿੱਚ 100 ਮੀਟਰ, 200 ਮੀਟਰ ਅਤੇ 400 metre race, long jump, shot put, spoon lemon race ਆਦਿ ਗੇਮਾਂ ਕਰਵਾਈਆਂ ਗਈਆਂ ਹਨ। ਸਕੂਲ ਦੇ ਵਿਦਿਆਰਥੀਆਂ ਵੱਲੋਂ ਭੰਗੜਾ, ਗਿੱਧਾ, ਡਾਂਸ, ਕੋਰੀਓਗ੍ਰਾਫੀ ਆਦਿ ਪੇਸ਼ ਕੀਤਾ ਗਿਆ ਹੈ, ਜਿਨ੍ਹਾਂ ਦਾ ਆਏ ਹੋਏ ਮਹਿਮਾਨਾਂ ਨੇ ਭਰਪੂਰ ਆਨੰਦ ਮਾਣਿਆ। ਖੇਡਾਂ ਵਿੱਚ ਅੱਵਲ ਆਉਣ ਵਾਲੇ ਵਿਦਿਆਰਥੀਆਂ ਤੇ ਸੱਭਿਆਚਾਰ ਪ੍ਰੋਗਰਾਮ ਵਿੱਚ ਹਿੱਸਾ ਲੈਣ ਵਾਲੇ ਵਿਦਿਆਰਥੀਆਂ ਨੂੰ ਆਏ ਹੋਏ ਮੁੱਖ ਮਹਿਮਾਨਾਂ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਰਪੰਚ ਕੁਲਵਿੰਦਰ ਸਿੰਘ, ਲੰਬਰਦਾਰ ਮੁਲਖ ਰਾਜ, ਲੰਬਰਦਾਰ ਲਵਦੀਪ ਸਿੰਘ, ਸੋਮਲਾਲ, ਪੰਚਾਇਤ ਮੈਂਬਰ ਸਰਦਾਰ ਮਨਜੀਤ ਸਿੰਘ, accountant ਮੈਪਲ ਇੰਟਰਨੈਸ਼ਨਲ ਪਬਲਿਕ ਸਕੂਲ, ਇਹਨਾਂ ਦੇ ਨਾਲ ਨਾਲ ਸਮੂਹ ਸਟਾਫ ਅਤੇ ਵਿਦਿਆਰਥੀ ਹਾਜ਼ਰ ਸਨ। ਪਿੰਡ ਅਠੌਲੀ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ report.
Sports meet, athletic meet ਜਿਹੜੀ ਸਾਰੀ ਬਹੁਤ ਹੀ ਪਹਿਲੀ ਸੀਗੀ, ਪਰ ਬਹੁਤ ਹੀ ਵਧੀਆ ਪ੍ਰਭਾਵਸ਼ਾਲੀ ਸੀ, ਜਿਹੜੀ ਮੈਂ ਸਾਰੇ ਮੈਨੇਜਮੈਂਟ, ਜਿਹੜੇ ਆਪਣੇ ਮੈਨੇਜਮੈਂਟ ਵੱਲੋਂ ਆਪਣੇ ਜਿਹੜੇ ਟੀਚਰਸ ਨੇ ਜਿਨ੍ਹਾਂ ਨੇ ਇਹਨੂੰ ਮਿਹਨਤ ਕਰਾਈ, ਪ੍ਰਿੰਸੀਪਲ ਮੈਡਮ, ਬੱਚਿਆਂ ਨੂੰ ਜਿਨ੍ਹਾਂ ਨੇ ਬਹੁਤ ਵਧੀਆ ਪਰਫਾਰਮ ਕੀਤਾ ਤੇ ਬਹੁਤ ਉਤਸ਼ਾਹ ਦਿਖਾਇਆ। ਤੇ ਮੈਂ ਇਸ ਦੇ ਨਾਲ ਹੀ ਪੇਰੈਂਟਸ ਨੂੰ ਵੀ ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਉਤਸ਼ਾਹ ਕੀਤਾ ਤੇ ਨਾਲ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਆਪਣੇ ਬੱਚਿਆਂ ਨੂੰ ਉਹਨਾਂ ਨੇ ਉਤਸ਼ਾਹ ਕਰਕੇ ਇਸ ਵਿੱਚ ਪਾਰਟੀਸਪੇਟ ਕਰਾਇਆ ਤੇ ਬਹੁਤ ਹੀ ਵਧੀਆ ਲੱਗਿਆ। ਇਹ ਇੱਕ ਪਹਿਲੀ ਮੀਟ ਹੋਣ ਦੇ ਬਾਵਜੂਦ ਵੀ ਪਰ ਬਹੁਤ ਵਧੀਆ ਬੱਚਿਆਂ ਨੇ ਪਰਫਾਰਮ ਕੀਤਾ ਹਰ ਇੱਕ ਇਵੈਂਟ 'ਚ, ਭਾਵੇਂ ਕਲਚਰਲ ਇਵੈਂਟ ਸੀਗੀਆਂ, ਉਹਦੇ ਵਿੱਚ ਵੀ ਵਧੀਆ ਤਰੀਕੇ ਨਾਲ ਤੇ ਬਹੁਤ ਹੀ ਵਧੀਆ ਪ੍ਰਭਾਵਸ਼ਾਲੀ ਆਪਣਾ ਉਹਨਾਂ ਨੇ ਪਰਫਾਰਮੈਂਸ ਦਿੱਤੀ। ਮੈਂ ਇਸ ਭਾਵੇਂ ਆਪਣੇ ਜਿਹੜੇ ਇਸ ਸਕੂਲ ਦੇ ਮੋਢੀ ਹੈ ਸਰਦਾਰ ਲਹਿੰਬਰ ਸਿੰਘ ਜੀ ਘੱਗ ਤੇ ਘੱਗ ਪਰਿਵਾਰ ਜਿਹੜਾ ਸਾਰਾ ਸਾਨੂੰ ਹੁਣ ਵੀ ਸਹਿਯੋਗ ਦੇ ਰਿਹਾ, ਹਰ ਵੇਲੇ ਉਹ ਤਤਪਰ ਰਹਿੰਦੇ ਆ ਸਾਨੂੰ ਹਰ ਤਰ੍ਹਾਂ ਦੀ ਮਦਦ ਕਰਨ ਨੂੰ ਤੇ ਇੱਥੇ ਬਾਰੇ ਸਾਨੂੰ ਪੁੱਛਦੇ ਵੀ ਰਹਿੰਦੇ ਆ। ਪ੍ਰਿੰਸੀਪਲ ਮੈਡਮ ਹੋਏ, ਮੈਨੂੰ ਫੋਨ ਆਉਂਦਾ ਹਰ ਵੇਲੇ ਉਹ ਕਹਿੰਦੇ ਆ ਕਿ ਕਿਵੇਂ ਆ ਤੂੰ ਆਪਾਂ ਹੋਰ ਉੱਤੇ ਲਿਜਾਣਾ ਹੈ। ਤੇ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਹਰ ਵੇਲੇ ਸਹਿਯੋਗ ਕਰਦੇ ਆ।
ਅਖੀਰ ਦੇ ਵਿੱਚ ਬੱਚਿਆਂ ਨੂੰ ਅਸ਼ੀਰਵਾਦ ਦੇ ਰੂਪ 'ਚ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਮੈਂ ਇਹੀ ਕਹਾਂਗਾ ਕਿ ਇਸ ਜਿਹੜੀ ਸਪੋਰਟਸ ਹੈਗੀਆਂ, ਮੀਟਸ ਹੈਗੀਆਂ, ਇਹਨਾਂ ਵਿੱਚ ਵੱਧ ਤੋਂ ਵੱਧ ਪਾਰਟਿਸਿਪੇਟ ਕਰਨ। ਮੈਂ ਇਹਨਾਂ ਨੂੰ ਹਰ ਵੇਲੇ ਇਹਨਾਂ ਦੇ ਨਾਲ ਅਸੀਂ ਅੱਗੇ ਤੋਂ ਵੀ ਵਾਅਦਾ ਕੀਤਾ ਮੈਂ ਪ੍ਰਿੰਸੀਪਲ ਮੈਡਮ ਨੂੰ ਕਿ ਅਸੀਂ ਹਰ ਵੇਲੇ ਸਹਿਯੋਗ ਕਰਾਂਗੇ ਤੇ ਹਰ ਸਾਲ ਇਹ ਇਵੈਂਟਸ ਜਿਹੜੀਆਂ ਇਹੋ ਜਿਹੀਆਂ ਕਰਾਉਂਦੇ ਰਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਪਲ ਇੰਟਰਨੈਸ਼ਨਲ ਪਬਲਿਕ ਸਕੂਲ ਪਿੰਡ ਅਠੌਲੀ ਵਿੱਚ ਪਹਿਲਾ ਐਨੂਅਲ ਸਪੋਰਟਸ ਮੀਟ ਕਰਾਇਆ ਗਿਆ। ਇਸ ਉਪਲਕਸ਼ ਦੇ ਵਿੱਚ ਸਕੂਲ ਦੀ ਮੈਂਬਰ ਮੈਨੇਜਮੈਂਟ ਕਮੇਟੀ ਵਿੱਚੋਂ ਆਏ ਸੀਗੇ ਸਰਦਾਰ ਸੁਰਿੰਦਰਪਾਲ ਸਿੰਘ ਜੀ, ਸਰਦਾਰ ਮੇਹਰਪ੍ਰੀਤ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਘੱਗ ਤੇ ਸਰਦਾਰ ਰੇਸ਼ਮ ਸਿੰਘ ਜੀ ਨੇ ਆ ਕੇ ਇਸ ਉਤਸਵ ਨੂੰ ਚਾਰ ਚਾਂਦ ਲਗਾਏ। ਉਹਨਾਂ ਨੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ। ਸਕੂਲ ਦੇ ਵਿੱਚ ਐਨੂਅਲ ਸਪੋਰਟਸ ਮੀਟ ਅੱਗੇ ਤੋਂ ਕਰਾਉਣ ਦੇ ਲਈ ਵਚਨਬੱਧਤਾ ਕੀਤੀ ਤੇ ਅੱਜ ਅਸੀਂ ਬਹੁਤ ਖੁਸ਼ ਹਾਂ, ਬੱਚੇ ਬਹੁਤ ਖੁਸ਼ ਨੇ ਕਿ ਉਹਨਾਂ ਨੇ ਆਪਣਾ ਫਿਜ਼ੀਕਲ ਐਕਟੀਵਿਟੀਆਂ, ਆਪਣਾ ਟੈਲੈਂਟ, ਆਪਣਾ ਪੋਟੈਂਸ਼ੀਅਲ ਦਿਖਾ ਕੇ ਸਕੂਲ ਦੇ ਇੱਕ ਬਹੁਤ ਵਧੀਆ ਮਾਹੌਲ ਤਿਆਰ ਕੀਤਾ। ਅੱਜ ਕਲਚਰਲ ਪ੍ਰੋਗਰਾਮਸ ਵੀ ਅਸੀਂ ਸਾਰੇ ਕਰਾਏ ਤੇ ਸਾਰੇ ਟੀਚਰਸ, ਸਟੂਡੈਂਟਸ ਐਂਡ ਪ੍ਰਿੰਸੀਪਲ, ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
Athletic meet ਵਿੱਚ ਕਿਹੜੀਆਂ ਕਿਹੜੀਆਂ ਗੇਮਾਂ ਕਰਾਈਆਂ ਗਈਆਂ?
ਉਹ ਵੀ ਕਹਿੰਦੇ, ਇਸ ਇਵੈਂਟ ਦੇ ਵਿੱਚ ਅਸੀਂ ਕਲਚਰਲ ਪ੍ਰੋਗਰਾਮ ਦੇ ਨਾਲ ਨਾਲ ਬੱਚਿਆਂ ਦੇ 100 ਮੀਟਰ ਰੇਸ, ਲੌਂਗ ਜੰਪ, ਇਹਦੇ ਨਾਲ shot put, relay races and other track and field events ਕਰਾਏ, ਜਿਹਦੇ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਆਪਣਾ ਭਾਗ ਲਿਆ ਤੇ ਕਾਫੀ ਸਾਰੇ ਮੈਡਲਸ ਜਿੱਤੇ। ਬੱਚੇ ਖੁਸ਼ ਨੇ ਤੇ ਅਸੀਂ ਕਹਿੰਦੇ ਹਾਂ ਕਿ ਸਾਰੇ ਪੇਰੈਂਟਸ ਜਿਨ੍ਹਾਂ ਨੇ ਇਹਦਾ ਸਹਿਯੋਗ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਟੀਚਰ ਸਾਹਿਬਾਨ ਦਾ ਧੰਨਵਾਦ ਤੇ ਮੈਨੇਜਮੈਂਟ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਇਸ ਤਰੀਕੇ ਦੇ ਪ੍ਰੋਗਰਾਮਸ ਜਿਹੜੇ ਸਕੂਲਾਂ 'ਚ ਹੁੰਦੇ ਰਹਿਣੇ ਚਾਹੀਦੇ ਆ। Thank you so much.